ਥਾਣਾ ਭਿੱਖੀਵਿੰਡ ਦੇ ਅਧੀਨ ਆਉਂਦਾ ਪਿੰਡ ਮਾੜੀ ਗੌੜ ਸਿੰਘ 'ਚ ਰੰਜਿਸ਼ ਤੇ ਚਲਦਿਆਂ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਇੱਕ ਧਿਰ ਦੇ ਸਤਨਾਮ ਸਿੰਘ ਨੇ ਕਥਿਤ ਤੌਰ ਤੇ ਪਿੰਡ ਦੇ ਹੀ ਕੁਝ ਵਿਅਕਤੀਆਂ ਦੇ ਉੱਪਰ ਵੀਹ ਦੇ ਕਰੀਬ ਅਣਪਛਾਤੇ ਵਿਅਕਤੀਆਂ ਸਮੇਤ ਹਥਿਆਰਾਂ ਦੇ ਨਾਲ ਲੈਸ ਹੋ ਕੇ ਉਹਨਾਂ ਦੇ ਦੋ ਵਿਅਕਤੀਆਂ ਦੇ ਉੱਪਰ ਗੋਲੀ ਚਲਾਉਣ ਦੇ ਦੋਸ਼ ਲਗਾਏ ਨੇ। ਉਹਨਾਂ ਨੇ ਕਿਹਾ ਕਿ ਗੁਰਜਿੰਦਰ ਸਿੰਘ ਅਤੇ ਬਿਸ਼ਨ ਸਿੰਘ ਦੇ ਬਾਂਹ ਤੇ ਅਤੇ ਲੱਤ ਤੇ ਗੋਲੀ ਲੱਗੀ ਹੈ, ਜਿਨ੍ਹਾਂ ਨੂੰ ਸੁਰ ਸਿੰਘ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿਨ੍ਹਾਂ ਦੇ ਵੱਲੋਂ ਉਹਨਾਂ ਨੂੰ ਤਰਨਤਾਰਨ ਦੇ ਸਿਵਲ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਸਤਨਾਮ ਸਿੰਘ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਥਾਣਾ ਭਿੱਖੀਵਿੰਡ ਵਿਖੇ ਲਿਖਤੀ ਦਰਖਾਸਤ ਦਿੱਤੀ ਹੋਈ ਹੈ ਅਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਉੱਥੇ ਇਸ ਸੰਬੰਧੀ ਥਾਣਾ ਭਿੱਖੀਵਿੰਡ ਦੇ ਮੁਖੀ ਮਨੋਜ ਕੁਮਾਰ ਨੇ ਕਿਹਾ ਕਿ ਦੋ ਧਿਰਾਂ ਦੇ ਵਿਚਕਾਰ ਲੜਾਈ ਹੋਣ ਦਾ ਸਮਾਚਾਰ ਮਿਲਿਆ ਅਤੇ ਉਹਨਾਂ ਦੇ ਕੋਲ ਲਿਖਤੀ ਦਰਖਾਸਤ ਵੀ ਆਈ ਹੈ, ਜੋ ਸੁਰ ਸਿੰਘ ਸਰਕਾਰੀ ਹਸਪਤਾਲ ਅਤੇ ਤਰਨਤਾਰਨ ਵਿੱਚ ਜੇਰੇ ਇਲਾਜ ਨੇ ਅਤੇ ਤਫਤੀਸ਼ ਕੀਤੀ ਜਾ ਰਹੀ ਹੈ ਤੇ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ।
ਕੀ ਨਾਂ ਜੀ ਵੀਰ ਜੀ?
ਗੁਰਜਿੰਦਰ ਸਿੰਘ ਵੀਰ ਜੀ, ਆਪਣਾ ਨਵਾਂ ਪਿੰਡ ਫਤਿਹਪੁਰ।
ਪਿੰਡ ਕਿਹੜਾ ਜੀ? ਕੀ ਗੱਲ ਹੋਈ ਹੈ?
ਇਹ ਵੀਰ ਜੀ ਇਹਨਾਂ ਦਾ ਕੋਈ ਝਗੜਾ ਹੋਇਆ ਸੀ ਅਤੇ ਅਸੀਂ ਤਾਂ ਕੰਮ ਤੋਂ ਆਉਂਦੇ ਹਾਂ, ਕੰਮ ਤੋਂ ਆਉਂਦੇ ਅਤੇ ਇਹਨਾਂ ਨੇ ਸਵੇਰ ਦੀਆਂ ਧਮਕੀਆਂ ਲਾਉਂਦੇ, ਮਤਲਬ ਮੁੰਡੇ ਮੰਡੇ ਕਰੀ ਕਿਤੇ ਇਕੱਠੇ ਕਰੀ ਫਿਰਦੇ, ਕਰੀ ਕਰੇ ਇਕੱਠੇ ਕਰੀ ਫਿਰਦੇ। ਇਹਨਾਂ ਨੇ ਸਾਡਾ ਮਤਲਬ ਵੀ ਇੱਦਾਂ ਰਾਹ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਕੰਮ ਤੋਂ ਛੁੱਟੀ ਇਸ ਟਾਈਮ ਹੁੰਦੀ ਇਹਨਾਂ ਨੂੰ, ਅਤੇ ਇਹਨਾਂ ਨੇ ਇੱਦਾਂ ਕਰਕੇ ਸਾਡੇ 'ਤੇ ਹਮਲਾ ਕਰਤਾ। ਇਹਨਾਂ ਗੋਲੀਆਂ ਚਲਾਈਆਂ ਇਹਨਾਂ ਨੇ, ਘੱਟੋ ਘੱਟ ਤੀਹ ਪੈਂਤੀ ਮੁੰਡੇ ਆ ਅਤੇ ਫਾਇਰ ਫੂਰ ਵੀ ਕੱਢੇ, ਦਾਤਰ ਦੂਤਰ ਵੀ ਇਹਨਾਂ ਕੋਲ।
ਹੂੰ। ਕਿਹੜੀ ਜਗ੍ਹਾ ਤੇ ਫਾਇਰ ਕੱਢੇ ਆ?
ਇਹ ਇੱਥੇ ਕੱਢਿਆ ਮਾੜੀ ਥੇ ਵਾਲੀ।
ਤੇ ਤੁਸੀਂ ਕੀ ਕੰਮ ਕਰਦੇ ਜੀ?
ਅਸੀਂ ਲੋਕ ਟਾਇਲ ਦਾ ਕੰਮ ਕਰਦੇ, ਲੋਕ ਟਾਇਲ ਲਾਉਂਦੇ।
ਤੁਸੀਂ ਉੱਥੇ ਕੰਮ ਕਰ ਰਹੇ ਸੀ?
ਹਾਂਜੀ ਹਾਂਜੀ।
ਕਿੰਨਾ ਘਰੇ?
ਇਹ ਲਾਗੇ ਆ ਪਿੰਡ, ਉੱਥੇ ਲੋਕ ਟਾਇਲ ਲਾਉਂਦੇ ਆ।
ਤੇ ਹੁਣ ਸੱਟਾਂ ਕਿੰਨੀਆਂ ਕੁ ਲੱਗੀਆਂ?
ਸੱਟਾਂ ਭਾਈ ਗੋਲੀ ਵੱਜੀ ਲੱਤ 'ਤੇ।
ਤੇ ਕਿੰਨਾ ਲੋਕਾਂ ਨੇ ਮਾਰੀ ਹੈ?
ਇਹ ਉਹਨਾਂ ਮਾਰੀ ਭਾਈ ਜਿਨ੍ਹਾਂ ਨਾਲ ਝਗੜਾ ਹੋਇਆ ਸੀ, ਉਹਨਾਂ ਦੇ ਨਾਲ ਹੀ ਇਹਨਾਂ ਵੀਰਾਂ ਦਾ ਝਗੜਾ ਹੋਇਆ। ਅਸੀਂ ਤਾਂ ਉੱਦਾਂ ਹੀ ਨਾਲ ਆਏ, ਛੱਡਣ ਆਏ ਹਾਂ, ਮਤਲਬ ਵੀ ਕੰਮ ਤੋਂ ਵੀ ਸਾਧਨ ਸਾਡੇ ਕੋਲ ਇੱਕੋ ਇੱਕ ਹੀ ਅਤੇ ਇਹਨਾਂ ਨੂੰ ਛੱਡਣ ਆਏ, ਲਿਫਟ ਦਿੱਤੀ ਇਹਨਾਂ ਨੂੰ।
ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਹਾਂਜੀ ਹਾਂਜੀ, ਦਰਖਾਸਤ ਦਿੱਤੀ ਹੈ ਭਿੱਖੀਵਿੰਡ ਥਾਣੇ।
ਕਿੱਥੇ? ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ, ਮਤਲਬ ਵੀ ਇਹਨਾਂ ਨੂੰ ਜਿਹੜੇ ਇੱਦਾਂ ਕਰਦੇ ਆ, ਮਤਲਬ ਵੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਕਿੰਨੇ ਕੁ ਲੋਕ ਸੀ ਉਹ?
ਇਹ ਤੀਹ ਪੰਜੀ ਜਣੇ ਹੈਗੇ।
ਕੀ ਨਾਂ ਜੀ ਵੀਰ ਜੀ?
ਬਿਸ਼ਨ ਸਿੰਘ।
ਕਿਹੜਾ ਪਿੰਡ ਜੀ?
ਮਾੜੀ ਗੌਰ ਸਿੰਘ।
ਕੀ ਗੱਲ ਹੋਈ ਆ?
ਇਹ ਵੀਰ ਜੀ, ਪਹਿਲਾਂ ਮੇਰੇ ਭਰਾ ਦੇ ਦਾਤਰ ਮਾਰੇ ਇਹਨਾਂ, ਟਾਇਰ ਲਾਉਣ ਡਿਆ ਸੀ।
ਹੂੰ।
ਦਾਤਰ ਮਾਰੇ, ਉਹ ਬਾਅਦ ਇਹਨਾਂ ਕੋਈ ਗੱਲ ਨਹੀਂ ਕੀਤੀ। ਇਹ ਫਿਰ ਇਕੱਲਾ ਸੀ ਤੇ ਵਾਲ ਵੂਲ ਫੜੇ ਛਿਆਂ ਜਣਿਆਂ ਨੇ ਤੇ ਸੱਟਾਂ ਸੁੱਟਾਂ ਤੋਂ ਬਚਾਅ ਹੋ ਗਿਆ ਦਮਾਲਾ ਬੱਝਾ ਕਰਕੇ। ਉਹ ਤੋਂ ਬਾਅਦ ਇਹਨਾਂ ਅੱਜ ਫੋਨ ਕੀਤਾ, ਫੋਨ ਕਰਕੇ ਤੇ ਗੱਡੀਆਂ 'ਤੇ ਆਏ ਆ ਸਾਡੇ ਉੱਥੇ ਲੋਕਟਰ ਵਾਲੀ ਗਲੀ ਪੈਂਦੀ ਗੇਟ ਨੂੰ ਸਾਹਮਣੇ।
ਹੂੰ।
ਉੱਥੋਂ ਇਹਨਾਂ ਪਹਿਲਾਂ ਹਵਾਈ ਫਾਇਰ ਕੀਤੇ ਦੋ, ਉਦੋਂ ਬਾਅਦ ਸਿੱਧੀਆਂ ਗੋਲੀਆਂ ਮਾਰੀਆਂ। ਅਸੀਂ ਭੱਜ ਗਏ, ਉਹਨਾਂ ਵੱਲ ਗਏ ਆ ਭਜਾ ਕੇ ਗੱਡੀਆਂ 'ਤੇ ਭੱਜ ਗਏ ਆ। ਮੇਰੀ ਬਾਂਹ 'ਚ ਵੱਜੀ ਆ ਅਤੇ ਉਹ ਦੂਜੇ ਮੁੰਡੇ ਦੀ ਲੱਤ 'ਚ ਵੱਜੀ ਆ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਵੀਰ ਜੀ ਹੈਗੀ ਆ ਜਾਣੀ ਕਿ ਅੱਠ ਕੁ ਸਾਢੇ ਅੱਠ ਵਜੇ ਦਾ ਟਾਈਮ ਹੈ।
ਕਿਹਦੇ ਕਿਹਦੇ ਸੱਟਾਂ ਲੱਗੀਆਂ, ਕਿੰਨੇ ਜਣਿਆਂ ਦੇ ਤੁਹਾਡੇ?
ਹੁਣ ਆਪਣੇ ਵੀਰ ਜੀ ਹਾਲ ਦੀ ਘੜੀ ਤੇ ਅਸੀਂ ਦੋ ਜਣੇ ਆ, ਗਾੜੀ ਹਾਂ ਤੇ ਸਾਡੇ ਦੋਵਾਂ ਦੇ ਹੀ ਵੱਜੀਆਂ ਗੋਲੀਆਂ।
ਕਿੰਨੇ ਕੁ ਜਾਣੇ ਸੀ ਲੋਕ ਉਹ ਗੋਲੀਆਂ ਚਲਾਉਣ ਵਾਲੇ?
ਉਹ ਦੋ ਜਣੇ ਗੋਲੀਆਂ ਚਲਾਉਣ ਵਾਲੇ ਸੀ ਤੇ ਬਾਕੀ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਜਣੇ ਸੀ।
ਹੋਰ ਵੀ ਹਥਿਆਰ ਹੈਗੇ ਉਹਨਾਂ ਕੋਲ?
ਹੋਰ ਦਾਤਰ ਦੂਤਰ ਹੈਗੇ।
ਸਾਰੇ ਪਿੰਡ ਦੇ ਸੀ ਲੋਕ, ਲਾਮ ਦੇ ਵੀ ਸੀ?
ਨਹੀਂ, ਪਾਸੇ ਦੇ ਵੀ ਵੀਰ ਜੀ।
ਕੋਈ ਦਰਖਾਸਤ ਦਿੱਤੀ ਇਸ ਸੰਬੰਧੀ ਹੁਣ?
ਹਾਂਜੀ, ਦਰਖਾਸਤ ਥਾਣੇ ਲਿਖਾ ਕੇ ਹੁਣ ਆਏ ਹਾਂ ਆਪਣੇ ਭਿੱਖੀਵਿੰਡ।
ਕਿਹੜੇ ਥਾਣੇ? ਹੁਣ ਅਹ, ਕੋਈ ਇਲਾਜ ਤੁਹਾਡਾ ਚੱਲ ਰਿਹਾ?
ਹਾਂਜੀ, ਇੱਥੇ ਅਜੇ ਐਡਮਿਟ ਕੀਤਾ, ਉਹ ਕਹਿੰਦੇ ਤਰਨ ਤਾਰਨ ਖੜਨਾ ਪੈਣਾ।
ਕੀ ਮੰਗ ਕਰਦੇ ਜੀ ਹੁਣ?
ਭਾਈ ਆਪਾਂ ਤਾਂ ਇਹਨਾਂ ਨੂੰ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਬਸ ਆਪਾਂ ਨੂੰ ਇਹੋ ਹੀ ਚਾਹੀਦਾ।
ਕੀ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਜੀ, ਮਾੜੀ ਗੌਰ ਸਿੰਘ।
ਪਿੰਡ ਕਿਹੜਾ ਜੀ? ਕੀ ਗੱਲ ਹੋਈ ਹੈ ਜਿਹੜਾ
ਗੱਲ ਕੁਛ ਨਹੀਂ ਜੀ, ਅਸੀਂ ਕਿਸੇ ਦੇ ਘਰ ਰਾਤ ਬਾ- ਮਤਲਬ ਨਾਈਟ ਤੇ ਟਾਇਰ ਲਾਉਂਦਾ ਹਾਂ ਤੇ ਇਹਨਾਂ ਸਾਰਿਆਂ ਪੀਤੀ ਸ਼ਰਾਬ ਤੇ ਸ਼ਰਾਬ ਪੀ ਕੇ ਆਣ ਕੇ ਪਹਿਲਾਂ ਗਾਲਾਂ ਕੱਢੀਆਂ, ਦੋ ਤਿੰਨ ਨਾਲ ਗੇੜੇ ਮਾਰੇ ਆ ਤੇ ਜੀਰਾ ਆਣ ਕੇ ਉਹਨਾਂ ਘਰੇ ਗਲ ਪੈ ਗਏ ਆ। ਬਾਅਦ ਚ ਇਹਨਾਂ ਮੇਰੇ ਵਾਲ ਫੜੇ, ਵਾਲ ਫੜ ਕੇ ਬਾਅਦ ਚ ਇਹਨਾਂ ਨੇ ਜਿਹੜਾ ਨਿਸ਼ਾ ਮੁੰਡਾ ਹੈ ਉਹਨੇ ਮੇਰੇ ਸਿੱਧੇ ਦਾਤਰ ਮਾਰੇ ਆ। ਦਾਤਰ ਅਸੀਂ ਫੜ ਲਏ, ਬਚਾਅ ਹੋ ਗਿਆ ਮੇਰੇ ਪਰਨੇ ਕਰਕੇ। ਬਾਅਦ ਚ ਇਹਨਾਂ ਹੱਥ ਰਫੀ ਕਰਕੇ ਬਾਅਦ ਚ ਅੱਜ ਫੇਰ ਇਹਨਾਂ ਨੂੰ ਆਂਦੇ ਵੀ ਪੱਟੀ ਆਣ ਕੇ ਟਾਈਮ ਪਾਓ। ਅਸੀਂ ਮੌਜੂਦਾ ਸਰਪੰਚਾਂ ਨੂੰ ਦੱਸਿਆ ਵੀ ਆਹ ਵੇਖ ਲਓ ਕੀ ਕਰਨ ਦਾ ਆ। ਠੀਕ, ਉਸ ਤੋਂ ਬਾਅਦ ਚ ਇਹਨਾਂ ਸ਼ਾਮਾਂ ਨੂੰ ਆਣ ਕੇ ਫੇਰ ਕਾ- ਮੰਨ ਲਓ ਉਹਨਾਂ ਗੋਲੀਆਂ ਚਲਾਈਆਂ ਵਾ। ਸਾਡੇ ਗੋਲੀ ਇੱਕ ਮੇਰੇ ਭਰਾ ਦੇ ਲੱਗੀ ਆ। ਕੰਮ ਮੁੰਡਾ ਮੇਰੇ ਨਾਲ ਕੰਮ ਤੇ ਜਾਂਦਾ ਵਾ, ਇਹ ਮਤਲਬ ਕੰਮ ਤੋਂ ਅਸੀਂ ਘਰੇ ਆਉਂਦਾ ਆ, ਇਹਨਾਂ ਮਤਲਬ ਲੜਾਈ ਝਗੜੇ ਕਰਕੇ ਬਸ ਮਤਲਬ ਇਕੱਠੇ ਦੇ ਨਾਲ ਗੋਲੀਆਂ ਮਾਰੀਆਂ ਸਾਡੇ ਦੇ।
ਕਿਹੜੇ ਪਿੰਡ ਕੰਮ ਕਰਨ ਡਏ ਤੁਸੀਂ?
ਅਸੀਂ ਕੰਮ ਭਗਵਾਨਪੁਰੇ ਕਰਦੇ ਹਾਂ ਤੇ ਇੱਥੇ ਮਤਲਬ ਛੁੱਟੀ ਹੋ ਕੰਮ ਤੋਂ ਬਾਅਦ ਚ ਆਉਂਦਾ ਹਾਂ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਮੇਰੇ ਖਿਆਲ ਨਾਲ ਅੱਠ ਨੌ ਵਜੇ ਦੀ ਆ, ਸਾਢੇ ਕੁ ਅੱਠ ਵਜੇ ਦੀ।
ਕਿੰਨੇ ਕੁ ਲੋਕ ਸੀ ਉਹ?
ਉਹ ਹੈਗੇ ਸੀ ਘੱਟੋ ਘੱਟ ਵੀ ਆ, ਮਤਲਬ ਸੋਲਾਂ ਸਤਾਰਾਂ ਜਣੇ, ਗੱਡੀ ਭਰ ਕੇ ਆਈ ਆ।
ਮੇਨ ਕਿਹਦੇ ਨਾਲ, ਕਿੱਥੋਂ ਦੇ, ਕੀ ਨਾਂ ਉਹਨਾਂ ਦਾ?
ਸਾਡਾ ਮੇਨ ਝਗੜਾ ਨਿਸ਼ਾਨ ਹੁੰਦਾ ਨਾ, ਜਿੰਨਾ ਮਤਲਬ ਇਹਨੂੰ ਫੋਨ ਕਰਕੇ ਆਂਦੇ ਟਾਈਮ ਪਾਉਂਦੇ ਸੀ।
ਉਹ ਕਿੱਥੋਂ ਦੇ ਆ?
ਉਹ ਵੀ ਸਾਡੇ ਪਿੰਡ ਦੇ ਹੀ ਆ, ਮਾੜੀ ਗੌਰ ਸਿੰਘ ਦੇ ਆ ਜੀ।
ਮਾੜੀ ਗੌੜ। ਕੀ ਲੱਗਦੇ ਤੁਹਾਡੇ ਉਹ?
ਉਹ ਸਾਡੇ ਚਾਚੇ ਤਾਇਆਂ ਚੋਂ ਹੀ ਆ।
ਹੁਣ ਕੀ ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਹੁਣ ਦਰਖਾਸਤ ਅਸੀਂ ਪਹਿਲਾਂ ਵੀ ਥਾਣੇ ਲਿਖਾ ਕੇ ਗਏ ਆ ਵੀ ਸਾਡੇ ਤੇ ਆਹ ਮਤਲਬ ਧਮਕੀਆਂ ਦਿੰਦਾ ਆ। ਸ਼ਾਮਾਂ ਨੂੰ ਉਹਨਾਂ ਗੋਲੀਆਂ ਚਲਾਤੀਆਂ, ਸਭ ਕੁਝ ਲਿਖਾ ਕੇ ਥਾਣੇ ਦਰਖਾਸਤ ਦੇ ਗਏ ਅਸੀਂ।
ਕੁੱਲ ਤੁਹਾਡੇ ਕਿੰਨੇ ਬੰਦੇ ਫੱਟੜ ਹੋਣ?
ਸਾਡੇ ਹੁਣ ਦੋ ਬੰਦੇ ਫੱਟੜ ਲਈ, ਉਹਨਾਂ ਦਾ ਪਿੱਛੋਂ ਪਤਾ ਨਹੀਂ ਲੱਗਾ, ਅਸੀਂ ਇਹਨਾਂ ਨੂੰ ਐਮਰਜੈਂਸੀ ਭਜਾ ਕੇ ਲੈ ਆਏ ਆ।
ਕੀ ਕੀ ਵਜ੍ਹਾ ਇਹਨਾਂ ਦੇ?
ਇਹਨਾਂ ਦੇ ਗੋਲੀਆਂ ਵੱਜੀਆਂ, ਦੂਜਿਆਂ ਦਾ ਪਤਾ ਨਹੀਂ ਹਾਲੇ ਮੈਨੂੰ, ਦੋਵਾਂ ਦੇ।
ਦੋਵਾਂ ਦੇ ਹੀ? ਕਿੱਥੇ ਕਿੱਥੇ ਗੋਲੀ ਲੱਗੀ ਹੈ?
ਇੱਕ ਇਹਦੇ ਮੁੰਡਾ ਮੇਰੇ ਭਰਾ ਦੇ ਬਾਂਹ ਤੇ ਲੱਗੀ ਆ ਤੇ ਆੜਾ ਮੁੰਡਾ ਮੇਰਾ ਯਾਰ ਮਤਲਬ ਯਾਰ ਦੋਸਤ ਕੰਮ ਤੇ ਜਾਂਦਾ, ਇਹਦੇ ਲੱਤ ਤੇ ਵੱਜੀ ਆ।
ਹੂੰ ਤੇ ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਾਰਵਾਈ ਦੀ ਕਰਦੇ, ਜੋ ਕਾਨੂੰਨੀ ਕਾਰਵਾਈ ਉਹੀ ਹੋਈ ਜਾਵੇ, ਜਿਹੜੀ ਚਾਰ ਦਿਨ ਪਹਿਲਾਂ ਕਲੇ ਹੋਈ ਉਹਦੀ ਵੀ ਕਾਰਵਾਈ ਕੀਤੀ ਜਾਵੇ, ਜਿਹੜਾ ਗਲਤ ਆ ਉਹੀ ਗਲਤ ਠਹਿਰਾਇਆ ਜਾਵੇ।
ਕਿੰਨੇ ਕੁ ਲੋਕ ਸੀ ਉਹ?
ਉਹ ਪਹਿਲਾਂ ਜਿੱਦਣ ਹੀ ਜਿੱਦਣ ਮੇਰੇ ਵਾਲ ਫੜੇ ਉਦਣ ਛੇ ਜਣੇ ਸੀ, ਛੇ ਜਣੇ ਵਾਲ ਅੱਜ ਵੀ ਮੇਰੇ ਕੋਲ ਮੌਜੂਦ ਆ ਜਿੰਨੇ ਉਹਨਾਂ ਵਾਲ ਪੁੱਟੇ ਆ।
ਅੱਜ ਕਿੰਨੇ ਜਣੇ ਸੀ?
ਅੱਜ ਵੀ ਉਹ ਸੋਲਾਂ ਸਤਾਰਾਂ ਜਣੇ ਸੀ।
ਕੀ ਕੀ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਉਹਨਾਂ ਕੋਲ ਦਾਤਰ ਸੀ, ਪਿਸਟਲ ਸੀ, ਉਹਨਾਂ ਕੋਲ ਦੋ ਪਿਸਟਲ ਸੀ, ਇੱਕ ਪਿਸਟਲ ਨਾਲ ਫਾਇਰ ਕੀਤੇ ਆ।
ਕਿਹੜੀ ਕਿਹੜੀ ਚੀਜ਼ ਤੇ ਆਏ ਹੋ?
ਉਹ ਆ ਗੱਡੀ ਤੇ ਆਏ, ਦੋ ਗੱਡੀਆਂ ਤੇ ਆਏ ਤੇ ਨਾਲ ਮੋਟਰਸਾਈਕਲਾਂ ਤੇ ਆਏ ਆ।
ਠੀਕ। ਹਾਂਜੀ ਸਰ, ਇੱਕ ਨਾ ਮਾੜੀ ਗੌੜ ਸਿੰਘ ਤੋਂ ਇੱਕ ਦਰਖਾਸਤ ਆਈ ਹੈ ਜਿਹੜੀ ਕਹਿ ਰਹੇ ਕਿ ਗੋਲੀ ਚੱਲੀ, ਕੀ ਸਰ ਪੂਰਾ ਮਾਮਲਾ?
ਦੋ ਫੈਕਸ਼ਨਸ ਦੇ ਵਿੱਚ ਲੜਾਈ ਹੋਈ ਮਾੜੀ ਗੌੜ ਸਿੰਘ ਤੇ ਝਗੜੇ ਦੌਰਾਨ ਗੋਲੀ ਚੱਲੀ ਹੈ। ਇੱਕ ਬੰਦੇ ਦੀ ਬਾਂਹ 'ਚ ਲੱਗੀ ਹੈ, ਇੱਕ ਦੀ ਅ, ਸਕੜੰਜ ਦੇ ਵਿੱਚ ਲੱਗੀ ਹੈ ਸੱਜੇ ਅ, ਲੱਤ ਦੇ। ਉਹ ਦੋਨੋਂ ਪਾਰਟੀਆਂ ਅ, ਸੁਰ ਸਿੰਘ ਰੈਫਰ ਕੀਤੀਆਂ ਸੀਗੀਆਂ ਤੇ ਇੱਕ ਬੰਦਾ ਤਾਂ ਸੁਰ ਸਿੰਘ ਆ, ਦੂਜੇ ਬੰਦੇ ਨੂੰ ਉਹਨਾਂ ਰੈਫਰ ਕਰਤਾ ਤਰਨਤਾਰਨ, ਕਿਉਂਕਿ ਉਹਦੀ ਬਾਂਹ ਦੇ ਵਿੱਚੋਂ ਗੋਲੀ ਨਿਕਲੀ।
ਸਰ, ਕੀ ਅ, ਹੁਣ ਅਗਲੇਰੀ ਕਾਰਵਾਈ ਆਰੰਭ ਦਿੱਤੀ ਗਈ ਹੈ?
ਨਾ ਨਾ, ਹੁਣ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਊ।
Live Tej Channel ਦੇ ਲਈ ਪੱਟੀ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।